ਜੀ ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਬਈ ਜੀ ਅਹਿਮਦਾਬਾਦ ਥਾਣੀ ਲੰਘਣ ਦਾ ਸੀ ਤੇ ਆਪਾਂ ਰਸਤੇ 'ਚ ਮੰਦਿਰ ਦੇਖਿਆ, ਬਹੁਤ ਸੋਹਣਾ ਬਣਦਿਆ ਜੀ। ਦੇਖੋ ਜੀ, ਕਿਆ ਬਾਤਾਂ ਜੀ, ਦੇਖੋ ਜੀ, ਬਹੁਤ ਸੋਹਣਾ ਮੰਦਿਰ ਆ। ਆ ਚਲੋ ਵੀਡੀਓ ਸ਼ੂਟ ਹੀ ਕਰ ਲਈਏ, ਬਲੌਗ ਬਣਾ ਲਈਏ ਇੱਕ ਨਾਲੇ। ਤੇ ਇਹ ਆਪਣੇ ਉਸਤਾਦ ਜੀ ਆ। ਮੰਦਿਰ ਬਹੁਤ ਵਧੀਆ। ਹਾਂਜੀ ਵੀ ਕਿੱਦਾਂ ਚੋਬਰੋ ਚੋਬਰੋ, ਆਪਾਂ ਵੜ ਕੇ ਸੀ ਅਹਿਮਦਾਬਾਦ ਦੇ ਅੰਦਰ ਐਂਟਰੀ ਕਰਤੀ ਆ, ਬਾਹਰ ਬਾਹਰ ਹੀ ਜਾਂਦਾ ਆਪਾਂ। ਪਰ ਇਹ ਆ ਵੀ ਚਲੋ ਦੇਖਦੇ ਆ ਕੀ ਬਣਦਾ ਅੱਗੇ। ਹਾਂਜੀ ਬਈ, ਤੇ ਬਾਹਰਲੇ ਰੋਡ ਤੇ ਅਸੀਂ ਆਉਂਦਾ ਏ ਤੇ ਬਾਹਰਲੇ ਰੋਡ ਤੇ ਬਈ ਜੀ ਬਹੁਤ ਜਾਮ ਅਹਿਮਦਾਬਾਦ ਲੱਗ ਜਾਂਦਾ। ਦੇਖੋ ਭੈਣ ਜੋ ਕਈ ਵਾਰ ਨਾ ਇਦਾਂ ਦੀ ਮੁਸੀਬਤਾਂ ਵੀ ਪੈ ਜਾਂਦੀਆਂ।